ਸਾਡੇ ਨਾਲ ਗੱਲਬਾਤ ਕਰਨਗੇ ਪ੍ਰੋਫੈਸਰ ਲੈਕਚਰਰ ਨਵੀ ਨਵਪ੍ਰੀਤ ਫਰੀਦਕੋਟ ਤੋਂ। ਅਸੀਂ ਹਾਜ਼ਰ ਹੋ ਰਹੇ ਹਾਂ ਇਹ ਵਿਸ਼ੇਸ਼ ਗੱਲਬਾਤ ਲੈ ਕੇ। ਸਾਡੇ ਅੱਜ ਦੇ ਮਹਿਮਾਨ ਨੇ ਪ੍ਰੋਗਰਾਮ ਦੇ ਅੰਤਰਗਤ ਨਵੀ ਨਵਪ੍ਰੀਤ ਫਰੀਦਕੋਟ ਤੋਂ। ਨਵਪ੍ਰੀਤ ਜੀ, ਆਪ ਜੀ ਦਾ ਰਸਮ ਮੁਤਾਬਕ ਹਾਰਦਿਕ ਸਵਾਗਤ ਹੈ, ਕਬੂਲ ਕੀਤਾ ਜਾਵੇ।
ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਬੜਾ ਪਿਆਰਾ ਚੈਨਲ ਹੈ ਤੁਹਾਡਾ, ਬੜੀ ਚਰਚਾ ਹੈ ਔਰ ਬੜੇ ਅੱਛੇ ਪ੍ਰੋਗਰਾਮ ਤੁਸੀਂ ਪੇਸ਼ ਕਰਦੇ ਹੋ। ਧੰਨਵਾਦ ਤੁਹਾਡਾ।
ਨਵਪ੍ਰੀਤ ਜੀ, ਤੁਸੀਂ ਕਿੰਨੇ ਸਮੇਂ ਤੋਂ ਇਸ ਡਿਊਟੀ ਨੂੰ ਨਿਭਾ ਰਹੇ ਹੋ ਫਰੀਦਕੋਟ?
ਮੈਂ ਬਸ 27 ਸਾਲ ਤੋਂ ਜਿਹੜਾ ਹੈਗਾ ਇਹ ਸਿੱਖਿਆ ਦੇ ਖੇਤਰ ਦੇ ਵਿੱਚ ਸੇਵਾਵਾਂ ਦੇ ਰਿਹਾ ਔਰ ਬੜਾ ਅੱਛਾ ਜਿਹੜਾ ਹੈਗਾ ਪ੍ਰੋਫੈਸ਼ਨ ਲੱਗਦਾ ਮੈਨੂੰ ਆਪਣਾ।
ਜੀ। ਤੁਸੀਂ ਮਤਲਬ ਆਪਣੀ ਜ਼ਿੰਦਗੀ ਦੀ ਇਸ ਜੌਬ ਤੋਂ ਜਾਂ ਜੋ ਵੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਐਜੂਕੇਸ਼ਨ ਲਈ ਹੈ, ਸੈਟੀਸਫਾਈਡ ਹੋ?
ਜੀ,
ਤੁਹਾਡਾ ਮਨ ਖੁਸ਼ ਹੈ?
ਬਿਲਕੁਲ ਖੁਸ਼ ਹੈ ਜੀ ਔਰ ਬੜਾ ਪਿਆਰਾ ਕਿੱਤਾ ਔਰ ਇੱਕ ਸੇਵਾ ਦਾ ਕਿੱਤਾ ਜੀ।
ਰਿਸਪੈਕਟ ਵਾਲਾ ਕਿੱਤਾ ਹੈ ਨਵਪ੍ਰੀਤ ਜੀ। ਮੇਰੇ ਕੁਝ ਸਵਾਲ ਨੇ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਵਾਸਤੇ ਬੜੀ ਦਿਲਚਸਪੀ ਹੋਵੇਗੀ ਜਦੋਂ ਆਪਾਂ ਗੱਲਬਾਤ ਕਰਾਂਗੇ। ਅਸੀਂ ਪਿਛਲੇ ਦਿਨੀ ਗੱਲ ਕੀਤੀ ਸੀ ਕਿ ਪੰਜਾਬ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਰੌਣਕਾਂ ਪਰਤੀਆਂ। ਅੱਜ ਅਸੀਂ ਗੱਲ ਕਰਾਂਗੇ ਕਿ ਪੰਜਾਬ ਦੇ ਮੁੰਡੇ ਕੁੜੀਆਂ ਹੁਣ ਵੱਡੇ ਵੱਡੇ ਅਫਸਰ ਬਣਨ ਲੱਗ ਗਏ ਨੇ, ਸੋ ਇਹਦੇ ਨਾਲ ਨਵੀਂ ਪੀੜ੍ਹੀ ਪ੍ਰੇਰਿਤ ਹੋਵੇਗੀ। ਨਵਪ੍ਰੀਤ ਜੀ, ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਨੌਜਵਾਨ ਮੁੰਡੇ ਕੁੜੀਆਂ DC, SSP ਲੱਗੇ ਹੋਏ ਨੇ ਤੇ ਇਹਨਾਂ ਨੂੰ ਵੇਖ ਕੇ ਨਵੇਂ ਬੱਚਿਆਂ ਵਿੱਚ ਕੀ ਪ੍ਰੇਰਨਾ ਪੈਦਾ ਹੁੰਦੀ ਹੈ?
ਜੀ ਬਿਲਕੁਲ। ਦੇਖੋ ਬਸ ਪਿਛਲੇ ਲੰਬੇ ਸਮੇਂ ਤੋਂ ਨਾ ਬੱਚਿਆਂ ਦੇ ਵਿੱਚ ਇੱਕ ਇੱਛਾ ਜਾਗੀ ਕਿ ਸਾਡੇ ਭੈਣ ਭਰਾ ਜੋ ਵੱਡੇ ਸਾਡੇ ਤੋਂ ਹੋ ਗਏ ਪਹਿਲੀ ਪੀੜ੍ਹੀ ਦੇ IAS, PCS, IPS ਬਣੇ ਹੈ, ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਵੀ ਜਿਹੜਾ ਹੈਗਾ ਨਾ ਮਿਹਨਤ ਕਰਕੇ ਅੱਗੇ ਵਧੀਏ। ਇੱਕ ਲਹਿਰ ਜਿਹੀ ਚੱਲੀ ਪੰਜਾਬ ਦੇ ਵਿੱਚ, ਕਿਉਂਕਿ ਉਹਨਾਂ ਦੇ ਜਿਹੜੇ ਭੈਣ ਭਰਾ IAS, PCS ਬਣੇ ਸੀ, ਉਹਨਾਂ ਨੇ ਵੀ ਕੁਛ ਨਾ ਕੁਛ ਪ੍ਰੇਰਨਾ ਉਹਨਾਂ ਨੂੰ ਦਿੱਤੀ, ਉਹਨਾਂ ਨੇ ਕੁਛ ਲੈਕਚਰ ਵੀ ਦਿੱਤੇ ਕਾਲਜਾਂ ਸਕੂਲਾਂ 'ਚ ਜਾ ਜਾ ਕੇ, ਇੱਕ ਇੱਕ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਵੱਡੇ ਭੈਣ ਭਾਈਆਂ ਨੇ ਉਹਨਾਂ ਲਈ।
ਜੀ। ਅੱਛਾ, ਕੁੜੀਆਂ ਵੀ ਵੱਡੇ ਅਫਸਰ ਬਣਨ ਵਿੱਚ ਪਿੱਛੇ ਕਿਸ ਤੋਂ ਪਿੱਛੇ ਨਹੀਂ ਹੈ। ਜੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇੱਥੇ ਡਿਪਟੀ ਕਮਿਸ਼ਨਰ ਮੈਡਮ ਪੂਨਮ ਦੀਪ ਕੌਰ IAS ਹਨ ਤੇ SSP doctor Pragya Jain ਨੇ, IPS ਲੱਗੇ ਹੋਏ ਨੇ ਉਹ ਵੀ।
Pragya Jain ਜੀ।
ਇਹਨਾਂ ਦੀ ਕਾਰਜ ਸ਼ੈਲੀ ਕਿਹੋ ਜਿਹੀ ਹੈ?
ਬੜੀ ਅੱਛੀ ਕਾਰਜਸ਼ੈਲੀ ਹੈ ਬਾਈ ਸਾਹਿਬ। ਅਸੀਂ ਪੁਰਾਣੇ ਸਮੇਂ 'ਚ ਸੋਚਦੇ ਹੁੰਦੇ ਸੀ ਕਿਤੇ ਕਿ ਮਰਦਾਂ ਦਾ ਤਜਰਬਾ ਹੀ ਬਹੁਤ ਜ਼ਿਆਦਾ ਹੈ, ਪਰ ਇਹਨਾਂ ਲੇਡੀਜ਼ ਨੇ ਆ ਕੇ ਇਹ ਦਿਖਾਇਆ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜੀ ਐਜੂਕੇਸ਼ਨ ਹੈ ਉਹ ਮਨੁੱਖ ਨੂੰ, ਚਾਹੇ ਉਹ ਔਰਤ ਹੈ ਚਾਹੇ ਮਰਦ ਹੈ, ਉਹ ਬਰਾਬਰ ਦਾ ਦਰਜਾ ਹੀ ਦਿੰਦੀ ਹੈ ਔਰ ਬੜਾ ਅੱਛਾ ਕੰਮ ਕਰ ਰਹੀਆਂ ਇਹ ਔਰਤਾਂ, ਹਰ ਫੀਲਡ ਦੇ ਵਿੱਚ ਅੱਛਾ ਕੰਮ ਕਰ ਰਹੀਆਂ, ਬਰਾਬਰ ਦਾ ਕੰਮ ਕਰ ਰਹੀਆਂ।
ਅੱਛਾ ਨਵਪ੍ਰੀਤ, ਮਨ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਸਾਨੂੰ ਖਬਰ ਮਿਲਦੀ ਹੈ, ਟੈਲੀਕਾਸਟ ਬ੍ਰੌਡਕਾਸਟ ਕਰਦੇ ਹਾਂ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਿੰਟਾਂ ਸਕਿੰਟਾਂ ਵਿੱਚ ਖਬਰ ਜਿਹੜੀ ਹੈ ਅੱਗ ਵਾਂਗੂ ਫੈਲ ਜਾਂਦੀ ਹੈ। ਜਿਵੇਂ ਅਸੀਂ ਗੱਲ ਕਰੀਏ ਨਵਪ੍ਰੀਤ ਜੀ ਕਿ ਖਬਰ ਆਉਂਦੀ ਹੈ ਕਿ ਇੱਕ ਦਿਹਾੜੀਦਾਰ ਦਾ ਪੁੱਤਰ ਜੱਜ ਬਣ ਗਿਆ, ਇੱਕ ਰੇਹੜੀ ਵਾਲੀ ਦੀ ਧੀ ਜਿਹੜੀ ਸੀ ਉਹ ਡੀਸੀ ਬਣੀ, ਤਾਂ ਲੋਕਾਂ ਵਿੱਚ ਕਿਸ ਤਰ੍ਹਾਂ ਦੀ ਭਾਵਨਾ ਜਾਗਦੀ ਹੈ?
ਦੇਖੋ, ਇਹ ਹੋਰ ਬੱਚਿਆਂ ਨੂੰ ਵੀ ਪ੍ਰੇਰਨਾ ਮਿਲਦੀ ਹੈ। ਤੇ ਇਹਦਾ ਬਸ ਸਭ ਇੱਕ ਕਾਰਨ ਹੈ ਕਿ ਆਪਾਂ ਸ਼ੁਰੂ ਤੋਂ ਹੀ ਸਾਡੇ ਬਜ਼ੁਰਗ ਕਹਿੰਦੇ ਆਏ ਕਿ ਤਪ ਕੇ ਹੀ ਸੋਨਾ ਬਣਦਾ ਕੋਈ ਚੀਜ਼, ਠੀਕ ਹੈ ਤੇ ਉਹ ਜਿਹੜਾ ਉਹਨਾਂ ਦੇ ਹਾਲਾਤ ਆ ਨਾ, ਬੜੇ ਦੁਸ਼ਵਾਰ ਹਾਲਾਤ ਆ, ਔਰ ਦੁਸ਼ਵਾਰ ਹਾਲਾਤਾਂ ਦੇ ਵਿੱਚ ਨਾ ਮਨੁੱਖ ਸੰਕਟਾਂ ਦਾ ਮੁਕਾਬਲਾ ਕਰਦਾ ਕਰਦਾ ਬਹੁਤ ਤਕੜਾ ਹੋ ਜਾਂਦਾ ਹੈ।
ਜੀ।
ਇੱਕ ਹੋਰ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਉਹਨਾਂ ਬੱਚਿਆਂ ਕੋਲੇ ਸਾਧਨ ਨਹੀਂ ਗੇ, ਨਾ ਉਹਨਾਂ ਕੋਲੇ ਵੱਡੇ ਮੋਬਾਈਲ ਨੇ, ਨਾ ਉਹਨਾਂ ਕੋਲੇ ਮੋਟਰਸਾਈਕਲ ਨੇ, ਨਾ ਕਾਰਾਂ ਹੈ, ਜਿਹੜਾ ਪਿੱਛੇ ਜਿਹੇ ਰੁਝਾਨ ਬਣਿਆ ਹੋਇਆ ਪੰਜਾਬ ਦਾ, ਤੇ ਉਹ ਡਿਸਟਰੈਕਟ ਨਹੀਂ ਹੁੰਦੇ, ਕਿਤੇ ਨਾ ਕਿਤੇ ਉਹ ਫੋਕਸ ਕਰ ਜਾਂਦੇ ਆ ਔਰ ਆਪਦੀ ਉਸ ਗਰੀਬੀ ਨੂੰ, ਆਪਦੀ ਉਸ ਦਰਿੱਦਰਤਾ ਨੂੰ ਕੱਟਣ ਲਈ ਬਹੁਤ ਮਿਹਨਤ ਕਰ ਜਾਂਦੇ ਆ, ਫੋਕਸ ਕਰ ਜਾਂਦੇ ਆ। ਇਹ ਵੀ ਇੱਕ ਵੱਡਾ ਕਾਰਨ ਬਣਿਆ ਉਹਨਾਂ ਦੇ ਅੱਗੇ ਆਉਣ ਦਾ ਔਰ ਇਹ ਇੱਕ ਖੁਸ਼ੀ ਦੀ ਗੱਲ ਹੈ।
ਕਹਿੰਦੇ ਕਿ ਮਹਾਨ ਵਿਅਕਤੀ ਪਰਿਵਾਰ ਦੇ ਲਈ ਨਹੀਂ ਰਹਿੰਦੇ, ਸਾਰੇ ਸੰਸਾਰ ਦੇ ਹੋ ਜਾਂਦੇ ਨੇ ਜਦੋਂ ਇਹੋ ਜਿਹੀ ਹੈ ਵਿੱਦਿਆ ਜਾਂ ਫਿਰ ਇਹੋ ਜਿਹੀ ਨੌਕਰੀ ਤੇ ਉਹ ਬਿਰਾਜਮਾਨ ਹੁੰਦੇ ਨੇ। ਇਹ ਗੱਲ ਜਿਹੜੀ ਹੈ ਸਾਬਤ ਕਰਦੀ ਹੈ ਜਦੋਂ ਵੀ ਇਹ ਲੋਕ ਆਈਏਐਸ ਅਫਸਰ ਜਾਂ ਪੀਪੀਐਸ ਅਫਸਰ ਜਾਂ ਫਿਰ ਡੀਸੀ ਬਣਦੇ ਨੇ ਜਾਂ ਫਿਰ ਕਿਸੇ ਅਹੁਦੇ ਤੇ ਜਾਂ ਫਿਰ ਜੱਜ ਸਾਹਿਬ ਬਣਦੇ ਨੇ।
ਜੀ
ਤੁਹਾਡੇ ਮੁਤਾਬਕ ਦੇਖਿਆ ਜਾਵੇ ਕਿ ਪਿਛਲੇ ਕੁਝ ਕੁ ਸਮੇਂ ਤੋਂ ਸਾਡੇ ਪੰਜਾਬ ਦੇ ਬਹੁਤ ਸਾਰੇ ਬੱਚੇ, ਸਪੈਸ਼ਲੀ ਉਹ ਬੱਚੇ ਜਿਹੜੇ ਕਿ ਗਰੀਬ ਘਰ ਨਾਲ ਸੰਬੰਧਿਤ ਸੀ, ਉਹਨਾਂ ਨੇ ਐਜੂਕੇਸ਼ਨ ਦੇ ਵਿੱਚ ਮੱਲਾਂ ਮਾਰੀਆਂ ਨੇ, ਪਰ ਜਿਹੜੇ ਜ਼ਿਆਦਾ ਅਮੀਰ ਲੋਕਾਂ ਦੇ ਬੱਚੇ ਆ, ਵੱਡੇ ਘਰਾਂ ਦੇ ਕਾਕੇ, ਵਿਗੜੇ ਹੋਏ ਕਾਕੇ ਆ, ਔਰ ਐਵਰੇਜ ਜਿਹੜੀ ਹੈ ਇਹ ਗਰੀਬ ਘਰਾਂ ਦੇ ਬੱਚਿਆਂ ਦੀ ਐਜੂਕੇਸ਼ਨ ਦੀ ਅਸੀਂ ਗੱਲ ਕਰਦੇ ਹਾਂ ਅੱਜ ਦੇ ਇਸ ਇੰਟਰਵਿਊ ਵਿੱਚ, ਇਹ ਜ਼ਿਆਦਾਤਰ ਬੱਚੇ ਗਰੀਬ ਘਰਾਂ ਨਾਲ ਸੰਬੰਧਿਤ ਹੀ ਕਿਉਂ ਜ਼ਿਆਦਾ ਆ?
ਜੀ ਜੀ ਹਾਂਜੀ ਜੀ ਜੀ। ਅਕਬਰ ਸਾਹਿਬ, ਉਹੀ ਗੱਲ ਆਪਾਂ ਤੁਸੀਂ ਅੱਧੇ ਸਵਾਲ ਦਾ ਜਵਾਬ ਦੇ ਵੀ ਦਿੱਤਾ ਹੈ ਕਿ ਉਹਨਾਂ ਨੂੰ ਹੀ ਲੋੜ ਹੈ ਉਹਨਾਂ ਸੰਕਟ ਭਰੇ ਹਾਲਾਤਾਂ ਚੋਂ ਨਿਕਲਣ ਦੀ, ਤੇ ਉਹਦਾ ਇੱਕੋ ਇੱਕ ਸਾਧਨ ਹੈ ਐਜੂਕੇਸ਼ਨ।
ਜੀ
ਹੋਰ ਉਹਨਾਂ ਕੋਲੇ ਕੁਛ ਨਹੀਂ ਵਿਚਾਰਿਆਂ ਕੋਲੇ, ਹਨਾ। ਤੇ ਜਿਹੜੇ ਅਮੀਰ ਘਰਾਂ ਦੇ ਕਾਕੇ ਹੈ, ਜਿਨ੍ਹਾਂ ਕੋਲੇ ਗੱਡੀਆਂ ਹੈ, ਜਿਨ੍ਹਾਂ ਕੋਲੇ ਧਿਆਨ ਭੰਗ ਕਰਨ ਦੇ ਸਾਰੇ ਸਾਧਨ ਹੈ, ਮੈਂ ਇਹ ਕਹੂੰਗਾ ਉਹ ਸੁੱਖ ਸਹੂਲਤਾਂ ਨਹੀਂ ਹੈਗੀਆਂ, ਉਹ ਤੁਹਾਨੂੰ ਕਮਜ਼ੋਰ ਕਰਨ ਵਾਲੀਆਂ ਸਹੂਲਤਾਂ ਹੈ ਜਿਹੜੀਆਂ ਤੁਹਾਨੂੰ ਕਿਤੇ ਨਾ ਕਿਤੇ ਬੌਧਿਕ ਵਿਕਾਸ ਤੋਂ ਰੋਕਦੀਆਂ।
ਜੀ ਜੀ।
ਇਸੇ ਕਰਕੇ ਜਿਹੜੇ ਘਰਾਂ ਦੇ ਬੱਚੇ ਆ ਉਹ ਬੈਠਦੇ ਆ, ਤਪ ਕਰਦੇ ਆ, ਇੰਨੇ ਵੱਡੇ ਅਹੁਦਿਆਂ ਤੇ ਜਾਣ ਲਈ ਇੱਕ ਲੰਬੀ ਪੜ੍ਹਾਈ ਕਰਨੀ ਪੈਂਦੀ ਹੈ ਔਰ ਤਪ ਕਰਨਾ ਪੈਂਦਾ, ਇੱਕ ਸਾਧਨਾ ਹੈ ਇਹ, ਤੇ ਉਹ ਕਰ ਪਾਉਂਦੇ ਆ ਕਿਉਂਕਿ ਉਹਨਾਂ ਕੋਲੇ ਇਹੀ ਰਸਤਾ ਇੱਕ ਆਪਦੇ ਉਸ ਹਾਲਾਤ ਨੂੰ ਬਦਲਣ ਦਾ।
ਜੀ। ਕਹਿੰਦੇ ਨੇ ਕਿ PUNJAB ਦਾ ਇਤਿਹਾਸ ਤਲਵਾਰਾਂ ਦਾ ਲਿਖਿਆ ਹੋਇਆ ਹੈ, PUNJAB ਨੂੰ ਕਲਮ ਪਿੱਛੇ ਜਿਹੀ ਹੀ ਮਿਲੀ ਹੈ। ਪਹਿਲਾਂ ਪਰਿਵਾਰ ਆਪਣੇ ਬੱਚਿਆਂ ਨੂੰ ਬਾਹਰੀ ਪ੍ਰਭਾਵ ਗ੍ਰਹਿਣ ਕਰਨ ਲਈ ਤਿਆਰ ਕਰਦੇ ਸਨ, ਹੁਣ ਬਾਹਰੀ ਪ੍ਰਭਾਵ ਤੋਂ ਬਚਾਉਣ ਬਾਰੇ ਸੋਚਦੇ ਨੇ। ਜ਼ਿੰਦਗੀ ਦੇ ਸੁੱਖ ਦੁੱਖ ਲੂਣ ਅਤੇ ਕਾਲੀ ਮਿਰਚ ਵਾਂਗ ਰਲੇ ਮਿਲੇ ਹੋਏ ਨੇ। ਨਵਦੀਪ ਜੀ, ਤੁਹਾਡਾ ਜ਼ਿੰਦਗੀ ਦਾ ਕੀ ਐਕਸਪੀਰੀਅੰਸ ਕੀ ਆ? ਨਵੀਂ ਪੀੜ੍ਹੀ ਜਿਹੜੀ ਹੈ ਸਾਡੀ, ਉਹਦਾ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਰੁਝਾਨ ਕੀ ਹੈ?
ਦੇਖੋ BASSI ਸਾਹਿਬ, ਮੈਂ ਇੱਕ ਅਧਿਆਪਕ ਹਾਂ ਔਰ ਸੰਕਟ ਬੜਾ ਗੰਭੀਰ ਹੈ ਸਾਡੇ ਪੰਜਾਬੀ ਲੋਕਾਂ ਦਾ, ਪਰ ਫਿਰ ਵੀ ਇੱਕ ਅਧਿਆਪਕ ਹੋਣ ਦੇ ਨਾਤੇ ਮੈਂ ਉਮੀਦ ਨਹੀਂ ਛੱਡਦਾ।
ਜੀ।
ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਮਾਂ ਬਦਲੇਗਾ। ਪਿੱਛੇ ਜੇ ਸਾਡੇ ਨੌਜਵਾਨਾਂ ਨੇ ਬਾਹਰ ਜਾ ਕੇ ਵੀ ਦੇਖ ਲਿਆ, ਬਾਹਰ ਜਾ ਕੇ ਦੇਖਿਆ ਕਿ ਉਹ ਜਿਹੜੇ ਗਲੋਬਲਾਈਜੇਸ਼ਨ ਦੇ ਸੰਕਟ ਆ ਉਹ ਹਰ ਦੇਸ਼ 'ਚ ਉਸੇ ਤਰ੍ਹਾਂ ਹੀ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ ਜਾ ਕੇ, ਤਾਂ ਉਹਨਾਂ ਨੇ ਕਿਤੇ ਨਾ ਕਿਤੇ ਮੋੜਾ ਲਿਆ ਔਰ ਉਹਨਾਂ ਨੂੰ ਇਉਂ ਲੱਗਿਆ ਕਿ ਅਸੀਂ ਇੱਥੇ ਹੀ ਮਿਹਨਤ ਕਰਕੇ ਕੁਛ ਨਾ ਕੁਛ ਕਰੀਏ, ਏਦਾਂ ਭੱਜਿਆਂ ਗੱਲ ਨਹੀਂ ਬਣਦੀ। ਸੋ ਇੱਕ ਸੋਹਣਾ ਸਮਾਂ ਵੀ ਆਉਣ ਵਾਲਾ, ਸਾਨੂੰ ਉਮੀਦ ਰੱਖਣੀ ਚਾਹੀਦੀ ਹੈ।
ਤੁਸੀਂ ਵੈਲ ਐਜੂਕੇਟਿਡ ਹੋ, ਐਜੂਕੇਟਿਡ ਨਹੀਂ ਹੋ, ਵੈਲ ਐਜੂਕੇਟਿਡ ਹੋ। ਨਵਦੀਪ ਜੀ, ਜੇ ਮੈਂ ਗੱਲ ਕਰਾਂ ਧਰਮ ਪੱਖ ਨੂੰ, ਮੈਂ ਟੱਚ ਕਰਾਂ, ਧਾਰਮਿਕ ਸਥਾਨ ਵਿਕਾਸ ਕਰ ਰਹੇ ਨੇ, ਕੋਈ ਡਾਊਟ ਨਹੀਂ ਹੈ, ਕੋਈ ਦੂਜੀ ਰਾਏ ਨਹੀਂ ਹੈ, ਪਰ ਧਰਮ ਉਹਦੇ ਬਾਵਜੂਦ ਵੀ ਨਿੱਘਰ ਰਿਹਾ ਡੇ ਬਾਈ ਡੇ।
ਜੀ।
ਇਹਦੇ ਪਿੱਛੇ ਤੁਹਾਡੀ ਕੀ ਸੋਚ ਹੈ?
ਦੇਖੋ BASSI ਸਾਹਿਬ, ਜਦੋਂ ਤੁਸੀਂ ਧਰਮ ਨੂੰ ਪੜ੍ਹੇ ਲਿਖੇ ਲੋਕ ਨਹੀਂ ਨਾ ਦਿਓਗੇ ਤਾਂ ਉਹ ਕੁਛ ਪੁਜਾਰੀਆਂ ਦੇ ਹੱਥ ਦੇ ਵਿੱਚ ਕੇਂਦਰਿਤ ਹੋ ਜਾਊਗਾ ਔਰ ਇੱਕ ਧੰਦਾ ਬਣ ਜਾਊਗਾ। ਧਰਮ ਧੰਦਾ ਨਹੀਂ ਹੁੰਦਾ, ਧਰਮ ਮਨੁੱਖੀ ਵਿਕਾਸ ਦਾ ਇੱਕ ਮਾਰਗਦਰਸ਼ਕ ਹੁੰਦਾ ਹੈ।
ਹੂੰ
ਔਰ ਬਹੁਤ ਲੰਬੇ ਸਮੇਂ ਤੋਂ, ਪਿਛਲੇ ਸਮੇਂ ਤੋਂ ਜਿਹੜਾ ਹੈਗਾ ਧਰਮ ਨੂੰ ਪੜ੍ਹਿਆ ਨਹੀਂ ਗਿਆ, ਧਰਮ ਨੂੰ ਅੰਨ੍ਹੀ ਸ਼ਰਧਾ ਨਾਲ ਮੰਨਿਆ ਗਿਆ।
ਹੂੰ
ਇਹ ਇੱਕ ਸੰਕਟ ਹੈ ਰਿਹਾ ਸਾਡਾ ਕਿ ਅਸੀਂ ਬੌਧਿਕ ਵਿਕਾਸ ਨਹੀਂ ਕਰ ਪਾ ਰਹੇ। ਹਾਲਾਂਕਿ ਸਾਡੇ ਗੁਰੂਆਂ, ਪੀਰਾਂ, ਸੂਫੀ ਸੰਤਾਂ ਨੇ ਬੌਧਿਕ ਵਿਕਾਸ ਦੀ ਗੱਲ ਕੀਤੀ ਸੀ, ਪਰ ਕਿਤੇ ਨਾ ਕਿਤੇ ਅਸੀਂ ਉਲਝ ਗਏ ਰਾਹ।
ਹੂੰ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਇਨਸਾਨ ਨੇ ਸੋਚਿਆ ਸੀ ਜਿਹੜਾ ਧਰਮ ਆ ਉਹ ਇਨਸਾਨ ਨੂੰ ਬਚਾਊਗਾ, ਇਨਸਾਨ ਦੇ ਦੁੱਖ ਸੁੱਖ ਵਿੱਚ ਸਾਥ ਦਊਗਾ, ਇਨਸਾਨ ਦੀ ਜਿਹੜੀ ਔਖੀ ਘੜੀ ਆ ਉਹਦੇ ਵਿੱਚ ਉਹ ਸ਼ਮੂਲੀਅਤ ਕਰਕੇ ਉਹਦੀ ਜ਼ਿੰਦਗੀ ਜਿਹੜੀ ਹੈ ਉਹ ਸਿੱਧੇ ਰਸਤੇ ਪਾਊਗਾ, ਔਰ ਇਨਸਾਨ ਦੇ ਬਚਾਉਣ ਵਾਸਤੇ ਧਰਮ ਦੀ ਗੱਲ ਕੀਤੀ ਹੈ, ਧਰਮ ਬਚਾਊਗਾ।
ਜੀ ਜੀ ਹਾਂਜੀ ਜੀ।
ਪਰ ਹੁਣ ਉਲਟਾ ਨਹੀਂ ਹੋ ਗਿਆ ਕਿ ਸਾਨੂੰ ਇਨਸਾਨ ਨੂੰ ਧਰਮ ਬਚਾਉਣਾ ਪੈ ਰਿਹਾ?
ਕਿੰਨੀ ਵੱਡੀ ਗੱਲ ਹੈ ਸੋਚਣ ਵਾਲੀ, ਧਰਮ ਬਚਾਉਣਾ ਕਿਵੇਂ ਪੈ ਰਿਹਾ।
ਜੀ ਜੀ
ਧਾਰਮਿਕ ਸਥਾਨਾਂ ਤੇ ਕਿਸੇ ਵੀ ਧਰਮ ਦੀ ਅਸੀਂ ਗੱਲ ਕਰੀਏ ਤਾਂ ਸੁੰਦਰ ਇਮਾਰਤਾਂ ਬਣਾਈਆਂ ਹੋਈਆਂ ਨੇ, ਕੋਈ ਚੋਰੀ ਨਾ ਕਰ ਲਵੇ, ਕੋਈ ਗੋਲਕ ਜਿਹੜੀ ਆ ਉਹ ਪੱਟ ਕੇ ਨਾ ਲੈ ਜਾਵੇ, ਗੋਲਕ ਨੂੰ ਤਾਲਾ ਤੋੜ ਕੇ ਪੈਸੇ ਨਾ ਲੈ ਜਾਵੇ।
ਜੀ, ਕੈਮਰੇ ਲੱਗੇ
ਬਾਹਰੋਂ ਤਾਂ ਕੀ ਜਾਣਾ, ਅੰਦਰ ਬੈਠੇ ਹੀ ਲੋਕ ਗੋਲਕ ਨੂੰ ਸੱਲਾ ਲੈਂਦੇ ਨੇ। ਅਤੇ ਧਰਮ ਨੇ ਇਨਸਾਨ ਨੂੰ ਕੀ ਬਚਾਉਣਾ, ਔਰ ਧਰਮ ਨੂੰ ਬਚਾਉਣ ਦੀ ਖਾਤਰ ਇਨਸਾਨ ਜਥੇਬੰਦੀਆਂ ਕਿਹੋ ਜਿਹੇ ਉਪਰਾਲੇ ਕਰਦੀਆਂ ਨੇ, ਸਾਇੰਸ ਦਾ ਸਹਾਰਾ ਲੈ ਰਹੀਆਂ ਨੇ ਔਰ ਸਿਕਿਉਰਿਟੀ ਗਾਰਡ ਰੱਖ ਰਹੀਆਂ ਨੇ, ਬਾਊਂਸਰ ਰੱਖ ਰਹੀਆਂ ਨੇ, ਕੈਮਰੇ ਲਾ ਰਹੀਆਂ ਨੇ।
ਜੀ।
ਸੋ ਇਹ ਸਮਝ ਨਹੀਂ ਆਉਂਦੀ ਕਿ ਧਰਮ ਜਿਹੜਾ ਆ ਇਹ ਇੱਕ ਕਿਸਮ ਦਾ ਵਪਾਰ ਹੋ ਗਿਆ।
ਦੇਖੋ ਬਸ ਇਹ ਹੈ ਕਿ ਜਿਹੜਾ ਧਰਮ ਆ ਨਾ ਇੱਕ
ਬਿਨਾਂ ਕਿਸੇ ਝਿਜਕ ਤੋਂ ਆਪਾਂ ਜੇ ਗੱਲ ਕਰੀਏ ਤਾਂ ਸਾਨੂੰ ਕੁਝ ਨਾ ਕੁਝ ਜ਼ਰੂਰ ਕਹਿਣਾ ਪਵੇਗਾ ਕਿ ਭਾਈ ਬਹੁਤ ਇਹੋ ਜਿਹੀਆਂ ਜਗ੍ਹਾ ਨੇ, ਜਿਵੇਂ ਹਸਪੀਟਲ ਦੀ ਮੈਂ ਗੱਲ ਕਰਾਂ, ਜਿੱਥੇ ਡਾਕਟਰ ਐਸੇ ਨੇ ਕਿ ਉੱਥੇ ਇਲਾਜ ਨਹੀਂ, ਉੱਥੇ ਵਪਾਰ ਹੈ। ਇਹ ਟਰੂ ਐਂਡ ਫੈਕਟ ਹੈ।
ਜੀ।
ਇਹ ਦੁਨੀਆ ਦੇ ਵਿੱਚ ਹੀ ਆ, ਜਿਹੜੇ ਪ੍ਰਾਈਵੇਟ ਹਸਪੀਟਲ ਨੇ ਇਹਨਾਂ ਨੇ ਵਪਾਰ ਬਣਾ ਲਿਆ, ਇਲਾਜ ਦਾ ਨਾਂ ਹੀ ਹੈ ਸਿਰਫ ਕਿ ਹਸਪੀਟਲ ਹੈ।
ਤੇ ਭਾਈ ਸਾਹਿਬ ਗੱਲ ਹਾਂਜੀ ਬਿਲਕੁਲ
ਇਹ ਵਪਾਰ ਦੇ ਅੱਡੇ ਇੱਕ ਕਿਸਮ ਦੇ ਵੇਅਰਹਾਊਸ ਖੋਲ੍ਹ ਲਿਆ ਇਹਨਾਂ ਲੋਕਾਂ ਨੇ,
ਜੀ, ਧੰਦੇ ਬਣ ਗਏ।
ਧੰਦੇ ਬਣ ਗਏ ਇਹ, ਔਰ ਇਹਨਾਂ ਨੂੰ ਆਪਰੇਟ ਕਰਨ ਲੱਗ ਪਏ।
ਹਾਂਜੀ ਮੈਂ
ਕਿੰਨੀ ਸ਼ਰਮ ਵਾਲੀ ਗੱਲ ਹੈ, ਸਾਡੇ ਸਾਰੇ ਵਾਸਤੇ ਸੋਚਣ ਵਾਲੀ ਗੱਲ ਹੈ। ਇਹ ਲੋਕ ਜਦੋਂ ਪ੍ਰਚਾਰ ਕਰਦੇ ਨੇ, ਦੇਖੋ ਜੀ ਮੈਂ ਤਾਂ, ਮੇਰੇ ਕੋਲ ਤਾਂ ਨਾ ਧੀ ਆ, ਨਾ ਮੇਰੇ ਕੋਲ ਪੁੱਤ ਹੈ, ਨਾ ਮੈਂ ਵਿਆਹ ਕਰਾਇਆ ਹੋਇਆ।
ਬਿਲਕੁਲ
ਵਿਆਹ ਤਾਂ ਅੰਤਰ ਤੇਰਾ ਹੋਣਾ ਕੀ ਆ।
ਜੀ
ਦੂਜੀ ਗੱਲ ਇਹ ਆ ਕਿ ਵਿਆਹ ਤੋਂ ਯੋਗ ਹੀ ਨਹੀਂ ਹੈ, ਲੋਕਾਂ ਨੂੰ ਤੂੰ ਬੁੱਧੂ ਬਣਾਉਂਦਾ, ਲੋਕ ਵੀ ਇਹੋ ਜਿਹੇ ਬੁੱਧੂ ਬਣਦੇ ਆ। ਤੂੰ ਇਹੋ ਜਿਹੇ ਕੱਪੜੇ ਪਾਉਂਦਾ ਆ ਔਰ ਇਹੋ ਜਿਹੀ ਫਰਾਕਾਂ ਪਾਉਂਦਾ ਆ ਔਰ ਇਹੋ ਜਿਹੇ ਨਖਰੇ ਕਰਦਾ ਆ।
ਹੂੰ
ਇੱਕ ਸੰਤ, ਇੱਕ ਸਾਧੂ, ਇੱਕ ਫਕੀਰ, ਉਹਦਾ ਬਾਣਾ, ਉਹਦੀ ਬੋਲੀ ਦੇ ਵਿੱਚ ਠਰਮਾ ਸੀ, ਸਹਿਜ ਸੀ, ਉਹਦੇ ਵਿੱਚ ਇੱਕ ਐਸੀ ਝਲਕ ਸੀ ਕਿ ਬਿਲਕੁਲ ਸਾਦਾ ਕੱਪੜਾ ਪਹਿਨਦੇ ਸੀ ਤੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਨਾਲ ਪ੍ਰਭਾਵਿਤ ਕਰਦੇ ਸੀ।
ਹੂੰ
ਇਹ ਤਾਂ ਸੋਸ਼ਲ ਮੀਡੀਆ ਤੇ ਜਾ ਕੇ ਇਹੋ ਜਿਹੇ ਰੰਗ ਬਰੰਗੇ ਕੱਪੜੇ ਪਾ ਕੇ, ਨਿੱਕੇ ਨਿੱਕੇ ਡੌਗ ਰੱਖ ਕੇ ਉਹਨਾਂ ਨੂੰ ਪੱਪੀਆਂ ਲੈਂਦਾ ਆ ਢੰਡਰੀਆਂ ਵਾਲਾ ਔਂਤਰਾ। ਜੇ ਮੈਂ ਗੱਲ ਕਰਾਂ, ਮੈਨੂੰ ਕਹਿੰਦੇ ਜੀ ਮੈਂ ਤਾਂ ਦੇਖੋ ਤੇ ਮੇਰੇ ਕੋਲ ਕੁਝ ਵੀ ਨਹੀਂ ਆ, ਜੀਂਦੇ ਜੀ ਵੀ ਨਹੀਂ ਆ, ਮਰਨ ਤੋਂ ਬਾਅਦ ਵੀ ਨਹੀਂ ਆ। ਪੁੱਛਣ ਵਾਲਾ ਹੋਵੇ, ਟਰਸਟ ਤੂੰ ਬਣਾਇਆ ਹੋਇਆ, ਟਰਸਟ ਦਾ ਮੋਹਰੀ ਤੂੰ ਆ, ਤੂੰ ਲੋਕਾਂ ਤੋਂ ਪਾਗਲ ਬਣਾਉਂਦਾ ਆ। ਬਾਹਰਲੇ ਦੇਸ਼ਾਂ ਵਿੱਚ ਲੋਕ ਉਹਨੂੰ ਲਿਜਾਂਦੇ ਨੇ, ਬਾਬਾ ਜੀ ਨੂੰ ਘਰ ਸੱਦ ਲਓ। ਇੱਥੇ ਵੀ ਕੈਨੇਡਾ ਵਿੱਚ ਇੱਕ ਵਿਅਕਤੀ ਨੂੰ ਕਹਿ ਰਿਹਾ ਕਿ ਤੁਸੀਂ ਬਾਬਾ ਜੀ ਨੂੰ ਘਰ ਸੱਦ ਲਓ, ਘਰ ਪਵਿੱਤਰ ਕਰ ਲਓ। ਉਹ ਕਹਿੰਦਾ ਯਾਰ ਸ਼ਰਮ ਵਾਲੀ ਗੱਲ ਹੈ, ਇਹਦੇ ਨਾਲ ਪਵਿੱਤਰ ਘਰ ਹੋ ਜਾਊਗਾ, ਇਹਦੇ ਨਾਲ ਜਿਹੜਾ ਮੇਰਾ ਘਰ ਪਵਿੱਤਰ ਤਾਂ ਕੀ ਹੋਣਾ, ਇਹਦੇ ਨਾਲ ਮੇਰਾ ਘਰ ਜਿਹੜਾ ਆ ਉਹ ਗੰਦ ਪਾ ਜਾਊਗਾ ਇਹ ਬਾਬਾ। ਸੋ ਇਹੋ ਜਿਹੇ ਲੋਕ ਨੇ ਜਿਹੜੇ ਕਿ ਸਾਡੇ ਧਰਮ ਪ੍ਰਤੀ ਇਹਨਾਂ ਦੀ ਸ਼ਰਧਾ ਆ।
ਜੀ
ਕਾਰਨ ਕੀ ਹੈ ਕਿ ਸਾਨੂੰ ਲੋਕਾਂ ਨੂੰ ਸ਼ਰਧਾ ਹੈ ਪਰ ਗਿਆਨ ਦੀ ਘਾਟ ਆ। ਇਹ ਗਿਆਨ ਦੀ ਘਾਟ ਸਾਡੀ ਵਿੱਦਿਆ ਦੇ ਵਿੱਚ ਕਦੋਂ ਕੋਈ ਐਸੀ ਪੁਸਤਕ ਛਪੇਗੀ ਜਾਂ ਫਿਰ ਐਸੇ ਪ੍ਰੋਫੈਸਰ ਤੁਹਾਡੇ ਵਰਗੇ ਬੁੱਧੀਜੀਵੀ ਆਉਣਗੇ ਤੇ ਲੋਕਾਂ ਨੂੰ ਸਮਝਾਉਣਗੇ ਤੇ ਲੋਕ ਬਿਨਾਂ ਕਿਸੇ ਡਰ ਤੋਂ ਬੋਲਣਗੇ। ਜਿੰਨਾ ਚਿਰ ਆਮ ਪਬਲਿਕ ਨਹੀਂ ਬੋਲੂਗੀ, ਓਨਾ ਚਿਰ ਇਹ ਜਿਹੜਾ ਆ ਧਰਮ ਜਿਹੜਾ ਆ ਇਹ ਇੱਕ ਵਪਾਰ ਦਾ ਸਾਧਨ ਜਿਹੜਾ ਬਣ ਚੁੱਕਾ ਆ ਅਤੇ ਇਹ ਕਮਰਸ਼ੀਅਲ ਜਿਹੜਾ ਆ ਜ਼ਿਆਦਾ ਆਉਣ ਵਾਲੇ ਸਮੇਂ ਵਿੱਚ ਬਣ ਜਾਣਾ, ਇਹ ਰੋਕਣਾ ਪੈਣਾ ਆ।
ਜੀ ਜੀ
ਮਨ ਦੀ ਸ਼ਾਂਤੀ ਜਿਹੜੀ ਭੰਗ ਹੋ ਰਹੀ ਹੈ।
ਬਿਲਕੁਲ ਹੋ ਰਹੀ ਜੀ। ਇਹ ਨਾ ਅਸਲ 'ਚ ਬਸ ਸਰ ਗੱਲ ਕੀ ਹੋਈ ਕਿ ਸਾਨੂੰ ਗੁਰੂ ਸਾਹਿਬ ਨੇ ਵਿਚਾਰ ਨਾਲ ਜੋੜਿਆ ਸੀ, ਸਿਧਾਂਤ ਨਾਲ ਜੋੜਿਆ ਸੀ, ਅਸੀਂ ਵਿਅਕਤੀਆਂ ਨਾਲ ਜੁੜਨੇ ਸ਼ੁਰੂ ਹੋ ਗਏ। ਇਸੇ ਕਰਕੇ ਡੇਰੇ ਵਾਲੇ ਬਾਬਿਆਂ ਦਾ ਧੰਦਾ ਲਗਾਤਾਰ ਚੱਲ ਰਿਹਾ ਹੈ। ਵਿਚਾਰ ਨਾਲ ਨਹੀਂ ਜੁੜੋਗੇ ਤਾਂ ਧਰਮ, ਡੇਰੇ ਧੰਦਾ ਬਣ ਜਾਣਗੇ, ਔਰ ਧੰਦੇ ਨੂੰ ਡਰ ਹੁੰਦਾ, ਧਰਮ ਨੂੰ ਜਾਂ ਵਿਚਾਰ ਨੂੰ ਕੋਈ ਡਰ ਨਹੀਂ ਹੁੰਦਾ। ਇਸੇ ਕਰਕੇ ਸਾਨੂੰ ਕੈਮਰੇ ਵੀ ਲਗਵਾਉਣੇ ਪੈ ਰਹੇ ਆ, ਹੋਰ ਵੀ ਕਈ ਕੁਛ ਕਰਨਾ ਪੈ ਰਿਹਾ। ਸੋ ਸਾਨੂੰ ਵਿਚਾਰ ਨਾਲ ਜੁੜਨਾ ਚਾਹੀਦਾ, ਚੰਗੀ ਸਿੱਖਿਆ ਨਾਲ ਜੁੜਨਾ ਚਾਹੀਦਾ ਹੈ, ਤਾਂ ਕਿ ਅਸੀਂ ਆਉਣ ਵਾਲੀ ਨਸਲ ਲਈ ਕੁਛ ਕਰ ਸਕੀਏ। ਸਾਨੂੰ ਆਉਣ ਵਾਲੀ ਨਸਲ ਗਾਲਾਂ ਨਾ ਕੱਢ ਕੇ ਜਾਵੇ ਕਿ ਸਾਡਾ ਬੇੜਾ ਗਰਕ ਕਰਤਾ ਤੁਸੀਂ। ਸੋ ਇਹਦੇ 'ਚ ਅਧਿਆਪਕਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ, ਔਰ ਮੈਂ ਸਮਝਦਾ ਕਿ ਸਾਨੂੰ ਇਹ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ।
ਆਪ ਜੀ ਪ੍ਰੋਫੈਸਰ ਹੋ, ਆਪ ਜੀ ਨੇ ਗੱਲਬਾਤ ਕੀਤੀ ਹੈ। ਜੇ ਮੈਂ ਗੱਲਾਂ ਵਿੱਚੋਂ ਗੱਲ ਕਰਾਂ ਕਿ ਪ੍ਰੋਫੈਸਰ ਦੇ ਅਰਥ ਪਰਿਵਰਤਨ ਲਿਆਉਣ ਵਾਲੇ ਵਿਦਵਾਨ ਤੋਂ ਹਨ।
ਜੀ
ਪ੍ਰੋਫੈਸਰ ਦੇ ਅਰਥ ਜਿਹੜੇ ਆ, ਜਿਹੜਾ ਮੀਨਿੰਗ ਹੈ, ਪਰਿਵਰਤਨ ਲਿਆਉਣ ਵਾਲੇ ਵਿਦਵਾਨ ਤੋਂ ਹਨ। ਜਿਸ ਦੀ ਪਰਿਵਰਤਨ ਵਿੱਚ ਦਿਲਚਸਪੀ ਨਹੀਂ, ਉਹ ਪ੍ਰੋਫੈਸਰ ਨਹੀਂ, ਪ੍ਰਚਾਰਕ ਹੈ। ਹੁਣ ਇੱਥੇ ਇਹ ਸਵਾਲ ਪੈਦਾ ਹੁੰਦਾ ਕਿ ਇਹਨੂੰ ਤੁਸੀਂ ਕਿਵੇਂ ਕਿਸ ਤਰ੍ਹਾਂ ਜਸਟੀਫਾਈ ਕਰੋਗੇ?
ਬਿਲਕੁਲ ਬਿਲਕੁਲ।
ਜਸਟੀਫਾਈ ਕਰੋਗੇ ਕਿਵੇਂ ਕਰੋਗੇ?
ਦੇਖੋ ਮੈਂ
ਤਦ ਹੀ ਲੋਕਾਂ ਨੂੰ ਸਮਝ ਆਊਗੀ। ਸਮਝ ਸਮਝ ਮੇਂ ਸਮਝ ਹੈ, ਪਰ ਲੋਕ ਸਮਝਣ ਦੀ ਗੱਲ ਨਹੀਂ ਕਰਦੇ, ਕੋਸ਼ਿਸ਼ ਨਹੀਂ ਕਰਦੇ। ਲੋਕ ਤਾਂ ਇੱਕ ਭੇਡ ਚਾਲ ਦੀ ਤਰ੍ਹਾਂ, ਜਿਸ ਤਰ੍ਹਾਂ ਭੇਡਾਂ ਤੁਰੀਆਂ ਫਿਰਦੀਆਂ ਇੱਕ ਦੂਜੇ ਮਗਰ, ਉਸ ਤਰ੍ਹਾਂ ਹੀ ਇਹ ਲੋਕ ਭੇਡ ਚਾਲ ਕਰਦੇ ਨੇ। ਪੰਜਾਬੀ ਦਾ ਮੁਹਾਵਰਾ ਬੜਾ ਢੁਕਵਾਂ ਹੈ ਕਿ ਭੇਡ ਚਾਲ ਫੜੀ ਹੋਈ ਲੋਕਾਂ ਨੇ। ਇੱਕ ਜਾਂਦਾ ਹੈ ਤੇ ਚਾਰ ਨਾਲ ਨਾਲ ਲੈ ਜਾਂਦੇ ਆ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਕਿ ਮੈਂ ਆਪਣੇ ਪਿੰਡ ਹੀ ਜਿਹੜਾ ਹੈਗਾ ਉਹ ਪੜ੍ਹਾ ਰਿਹਾ, ਤੇ ਪਿੰਡ ਦੇ ਜਿਹੜੇ ਗੁਰੂ ਘਰ ਦੇ ਵਿੱਚ ਮੈਂ ਇੱਕ ਵਾਰੀ ਗਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਸਾਡੀ ਕੌਮ ਪੜ੍ਹੀ ਲਿਖੀ ਨਹੀਂ ਹੋਊਗੀ, ਸਾਡੇ ਬੱਚੇ ਪੜ੍ਹੇ ਲਿਖੇ ਨਹੀਂ ਹੋਣਗੇ, ਤਾਂ ਜਿਹੜਾ ਹੈਗਾ ਸਾਡਾ ਧਰਮ ਵੀ ਜਿਹੜਾ ਹੈਗਾ ਉਹਨਾਂ ਲੋਕਾਂ ਦੇ ਹਵਾਲੇ ਹੋ ਜਾਊਗਾ ਜਿਹੜੇ ਅਨਪੜ੍ਹ ਹੋਣਗੇ, ਜਿਹੜੇ ਇਹਨੂੰ ਹੋਰ ਹੀ ਪਾਸੇ ਲੈ ਜਾਣਗੇ। ਤੇ ਉਹਨਾਂ ਨੇ ਮੇਰੀ ਗੱਲ ਮੰਨੀ ਔਰ ਬੜੀ ਵਧੀਆ ਗੱਲ ਕੀਤੀ ਕਿ ਉਹ ਕਹਿੰਦੇ ਵੀ ਗੁਰੂ ਘਰ ਤੋਂ ਜੋ ਵੀ ਤਿਲ ਫੁੱਲ ਇਕੱਠਾ ਹੋਊਗਾ ਅਸੀਂ ਸਕੂਲ ਨੂੰ ਡੋਨੇਟ ਕਰਿਆ ਕਰਾਂਗੇ, ਔਰ ਹਰ ਸਾਲ ਕਰਦੇ ਆ। ਤੇ ਅਧਿਆਪਕਾਂ ਨੂੰ ਵੀ ਅੱਗੇ ਲੱਗਣਾ ਚਾਹੀਦਾ ਬਸ ਸਰ, ਕਿਤੇ ਨਾ ਕਿਤੇ ਸਾਨੂੰ ਜ਼ਿੰਮੇਵਾਰੀ ਤੋਂ ਨਹੀਂ ਭੱਜਣਾ ਚਾਹੀਦਾ। ਸਾਡੀ ਡਿਊਟੀ ਇਹ ਹੈ ਕਿ ਅਸੀਂ ਲੋਕਾਂ ਨੂੰ ਪਰਿਵਰਤਨ ਵੱਲ ਲੈ ਕੇ ਜਾਈਏ। ਉਹਦੇ ਲਈ ਸਾਨੂੰ ਸਕੂਲਾਂ ਤੋਂ ਬਾਹਰ ਲੋਕਾਂ ਨਾਲ ਜੁੜਨਾ ਪਊਗਾ, ਲੋਕਾਂ ਦੀ ਮਾਨਸਿਕਤਾ ਬਦਲਣੀ ਪਊਗੀ, ਤਾਂ ਕਿ ਜਿਹੜਾ ਇੱਕ ਸੋਹਣਾ ਪੰਜਾਬ ਹੈ, ਜਿਹੜਾ ਸੋਹਣਾ ਸੰਸਾਰ ਸਿਰਜਿਆ ਜਾ ਸਕੇ।
ਔਰ ਇਹ ਇਸ ਦੇ ਉੱਪਰ ਜ਼ਰੂਰ ਅਮਲ ਕਰਨਾ ਚਾਹੀਦਾ ਹੈ। ਨਵਪ੍ਰੀਤ ਜੀ, ਪੰਜਾਬ ਦੇ ਮੁੰਡਿਆਂ ਨੂੰ ਨਸ਼ੇੜੀ ਕਹਿ ਕੇ ਭੰਡਿਆ ਗਿਆ ਲੋਕ ਕਹਿੰਦੇ ਨੇ, ਪਰ ਇਹ ਸੱਚ ਹਕੀਕਤ ਹੈ ਕਿ ਬੱਚੇ ਜਿਹੜੇ ਨੇ ਉਹ ਨਸ਼ਾ ਕਰ ਰਹੇ ਨੇ। ਇਹ ਬੱਚੇ ਸਕੂਲ ਤੋਂ ਹੀ ਸ਼ੁਰੂ ਹੋ ਗਏ ਨੇ, ਇਹ ਬੱਚੇ ਕਾਲਜ ਦੀ ਦਹਲੀਜ਼ ਤੇ ਪਹੁੰਚੇ, ਉਡਾਰੀ ਮਾਰ ਲਈ ਇਹਨਾਂ ਲੋਕਾਂ ਨੇ, 12 ਗ੍ਰੇਡ ਪੜ੍ਹ ਕੇ ਆਈਲੈਟ ਕਰ ਲਈ ਜਾਂ ਪੈਸੇ ਦੇ ਕੇ ਕਰਾ ਲਈ ਔਰ ਉਸ ਤੋਂ ਬਾਅਦ ਬਾਹਰਲੇ ਦੇਸ਼ਾਂ ਵਿੱਚ ਆ ਗਏ। ਤਾਂ ਇੱਕ ਕੋਰਸ ਹੈ ਸਿਰਫ ਬਿਜ਼ਨਸ ਮੈਨੇਜਮੈਂਟ ਦਾ, ਸਿਰਫ ਇੱਕ ਆਉਣ ਦਾ ਬਹਾਨਾ ਹੈ। ਬਿਜ਼ਨਸ ਮੈਨੇਜਮੈਂਟ ਦੇ ਕੋਰਸ ਦਾ ਕੋਈ ਮੀਨ ਨਹੀਂ ਹੈ, ਕੋਈ ਵੈਲਿਊ ਨਹੀਂ ਹੈ ਉਹਦੀ।
ਕੋਈ ਉਹ ਪੜ੍ਹਾਈ ਨਹੀਂ ਗੀ, ਸਿਰਫ ਅੱਖੀਂ ਕੱਟਾ ਪਾਉਣਾ ਆ ਤਾਂ ਕੈਨੇਡਾ ਦੀ ਇਮੀਗ੍ਰੇਸ਼ਨ ਲੈਣੀ ਆ। ਤਾਂ ਇਹ ਵੀ ਸਿਰਫ ਤੇ ਇੱਕ ਤੇ ਇੱਕ ਬਾਹਰਲੇ ਮੁਲਕ ਜਿਹੜੇ ਨੇ ਉਹਨਾਂ ਨੇ ਜਿੱਥੇ ਇਹਨਾਂ ਬੱਚਿਆਂ ਨੂੰ ਵੀਜ਼ਾ ਦੇ ਕੇ ਕਿੰਨੇ ਗੁਣਾ ਫੀਸ ਚਾਰਜ ਕੀਤੀ ਹੈ। ਜਿਹੜਾ ਬੱਚਾ ਕੈਨੇਡੀਅਨ ਹੈ ਜਾਂ ਕਿਸੇ ਵੀ ਦੇਸ਼ ਦੇ ਵਿੱਚ ਬੋਰਨ ਹੋਇਆ, ਉਹਦੀ ਫੀਸ ਜਿਹੜੀ ਬਹੁਤ ਘੱਟ ਹੈ ਤੇ 3 ਗੁਣਾ ਜਾਂ 4 ਗੁਣਾ ਜ਼ਿਆਦਾ ਫੀਸ ਚਾਰਜ ਕੀਤੀ ਹੈ। ਉਹਦੇ ਵਿੱਚੋਂ ਕਿੰਨਾ ਗੌਰਮੈਂਟ ਨੇ ਖਾਧਾ ਆ, ਮਗਰ ਗੌਰਮੈਂਟ ਦੇ ਕੋਲ ਪੈਸਾ ਗਿਆ ਆ। ਖਾਣ ਵਾਲੀ ਤਰ ਮੈਂ ਗੱਲ ਕੀਤੀ ਹੈ ਕਿ ਇਹਨਾਂ ਵਿੱਚੋਂ ਐਸੇ ਕੁਝ ਨਿਕੰਮੇ MP, ਮੰਤਰੀ, ਸੰਤਰੀ ਬਣ ਗਏ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਰਿਸਪੌਂਸਿਬਿਲਟੀ ਕੀ ਹੈ। ਜਿਸ ਦੇਸ਼ ਦੇ ਵਿੱਚ ਇਹੋ ਜਿਹੇ MP ਹੋਣਗੇ ਨਿਕੰਮੇ, ਨਲਾਇਕ, ਉਹ ਦੇਸ਼ ਤਰੱਕੀ ਕਿੱਥੇ ਕਰੇਗਾ? ਜਿਸ ਦੇਸ਼ ਦੇ ਵਿੱਚ ਇਹ ਲੋਕ ਹੇਰਾਫੇਰੀ ਕਰਨਗੇ, ਉਹ ਦੇਸ਼ ਕਿੱਧਰ ਨੂੰ ਜਾਊਗਾ? ਇਹ ਸਾਰੇ ਦੇਸ਼ਾਂ ਵਿੱਚ ਹੈ। ਲੋਕ ਕਹਿੰਦੇ ਹੁੰਦੇ ਸੀ ਕਿ ਇੰਡੀਆ ਦੇ ਵਿੱਚ ਨਿਕੰਮੇ ਪੋਲੀਟੀਸ਼ੀਅਨ ਨੇ, ਪਰ ਇੰਡੀਆ ਵਿੱਚ ਤਾਂ ਜ਼ਿਆਦਾ ਐਜੂਕੇਟਡ ਨੇ ਬਾਹਰਲੇ ਦੇਸ਼ਾਂ ਦੇ ਨਾਲੋਂ। ਬਾਹਰਲੇ ਦੇਸ਼ਾਂ ਵਿੱਚ ਇੰਨੇ ਨਲਾਇਕ MP ਆ, ਨਾ ਕਈਆਂ ਦੀ ਅਕਲ ਹੈ ਤੇ ਨਾ ਕਈਆਂ ਦੀ ਸ਼ਕਲ ਹੈ। ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਉਹਨਾਂ ਵਿੱਚ ਮੈਂ ਕੁਝ ਦੀ ਗੱਲ ਕਰ ਰਿਹਾ। ਅਫਸੋਸ ਵਾਲੀ ਗੱਲ ਹੈ ਕਿ ਸਾਡੇ ਕੈਨੇਡਾ ਦੇਸ਼ ਦੇ ਵਿੱਚ ਵੀ ਕੁਝ ਐਸੇ ਲੋਕ ਨੇ ਜਿਹੜੇ ਕਿ ਡਿਜ਼ਰਵ ਨਹੀਂ ਕਰਦੇ, ਪਰ ਲੋਕ ਜਿਹੜੇ ਨੇ ਐਸੇ ਆ ਔਰ ਉਹ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ, ਜਿਤਾ ਦਿੰਦੇ ਆ। ਦੇਸ਼ ਪ੍ਰਤੀ ਉਹਨਾਂ ਦੀ ਚੰਗੀ ਸੋਚ ਨਹੀਂ ਹੈ, ਸਿਰਫ ਉਹਨਾਂ ਦੀ ਸੋਚ ਆ ਜਿਨ੍ਹਾਂ ਲੋਕਾਂ ਤੋਂ ਇਲੈਕਸ਼ਨ ਦੌਰਾਨ ਫੰਡ ਲਿਆ ਹੋਇਆ ਜਾਂ ਫੰਡ ਰੇਜ਼ ਕਰਨਾ, ਜਿਨ੍ਹਾਂ ਨੇ ਤੁਹਾਨੂੰ ਪੈਸੇ ਦੇਣੇ ਆ, ਉਹਨਾਂ ਦੀ ਗੱਲ ਸੁਣਦੇ ਆ, ਉਹਨਾਂ ਨੂੰ ਦੱਸ ਦਿੰਦੇ ਆ ਕਿ ਇਸ ਇਲਾਕੇ ਦੇ ਵਿੱਚ ਆ ਜ਼ਮੀਨ ਦੀ ਵੈਲਿਊ ਵਧਣੀ ਆ, ਇੱਥੇ ਯੂਨੀਵਰਸਿਟੀ ਜਾਂ ਇੱਥੇ ਆ ਪ੍ਰੋਜੈਕਟ ਆਉਣਾ, ਤਾਂ ਤੁਸੀਂ ਖਰੀਦ ਲਓ ਆਹ ਇਲਾਕਾ।
ਜੀ ਜੀ
ਉਹ ਖਰੀਦ ਲੈਂਦੇ ਨੇ ਤਾਂ ਦੂਜੇ ਪਾਸੇ ਉਹਨਾਂ ਨੂੰ ਕੈਸ਼ ਪਹੁੰਚਾ ਦਿੰਦੇ ਨੇ।
ਜੀ
ਇਹ ਲੋਕ ਕਹਿੰਦੇ ਨੇ ਸਾਨੂੰ। ਮੈਂ ਹੈਰਾਨ ਆ ਕਿ ਜਦੋਂ ਦੇਸ਼ ਦੇ ਵਿੱਚ ਇਹੋ ਜਿਹਾ ਕੰਮ ਹੋ ਜਾਵੇ ਸ਼ੁਰੂ ਤਾਂ ਦੇਸ਼ ਕਿਵੇਂ ਬਚ ਜਾਊਗਾ?
ਜੀ
ਇਹ ਸੋਚਣੀ ਪਈ ਗੱਲ। ਹੁਣ ਜੇ ਮੈਂ ਗੱਲ ਕਰਾਂ ਪੰਜਾਬ ਦੇ ਮੁੰਡੇ ਨਸ਼ੇੜੀ ਦੀ, ਆਪਾਂ ਗੱਲ ਕੀਤੀ ਆ, ਭੰਡਿਆ ਗਿਆ ਆ ਕਿ ਇਹ ਨਸ਼ੇ ਕਰਦੇ ਨੇ ਤੇ ਕੁੜੀਆਂ ਨੂੰ ਵਿਹਲੜਾ ਕਿਹਾ ਗਿਆ ਆ।
ਜੀ
ਇਹ ਤਰੱਕੀ ਦੀਆਂ ਮੰਜ਼ਿਲਾਂ ਛੂਹਣ ਵਾਲੇ ਕੌਣ ਨੇ ਲੋਕ ਜਿਹੜੇ ਕਿ ਇਸ ਵੇਲੇ ਜੇ ਅਸੀਂ ਗੱਲ ਕਰੀਏ IAS ਅਫਸਰ ਬਣ ਚੁੱਕੇ ਨੇ, ਜੱਜ ਬਣ ਚੁੱਕੇ ਨੇ, ਡਿਪਟੀ ਕਮਿਸ਼ਨਰ ਬਣ ਚੁੱਕੇ ਨੇ, ਸੋ IPS ਅਫਸਰ ਤੋਂ ਇਲਾਵਾ ਹੋਰ ਬਹੁਤ ਵੱਡੀਆਂ ਜੌਬਾਂ ਤੇ ਨੇ।
ਹਾਂਜੀ। ਬਸ ਸਮਝੇ ਮੈਂ।
ਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬਸ ਸਾਹਿਬ, ਲੰਬੇ ਸਮੇਂ ਤੋਂ ਹਰ ਕਿਸਮ ਦੇ ਲੋਕ ਹੀ ਰਹੇ ਆ, ਜਿਵੇਂ ਤੁਸੀਂ ਗੀਤ ਵੀ ਸੁਣੇ ਹੋਣੇ ਆ ਕਿ ਮੁੱਕ ਗਈ ਫੀਮ ਡੱਬੀ ਤੋਂ ਯਾਰੋ। ਲੰਮੇ ਸਮੇਂ ਤੋਂ ਮਤਲਬ ਅਮਲੀਆਂ ਦੀਆਂ ਗੱਲਾਂ ਪੰਜਾਬ 'ਚ ਹੁੰਦੀਆਂ ਰਹੀਆਂ। ਹੁਣ ਥੋੜਾ ਜਿਹਾ ਉਹਨੂੰ ਵਧਾ ਚੜਾ ਕੇ ਗਾਣਿਆਂ ਦੇ ਵਿੱਚ ਪੇਸ਼ ਕੀਤਾ। ਇਹ ਇੱਕ ਤਰ੍ਹਾਂ ਦੀ ਮਲਟੀਮੀਡੀਆ ਦਾ ਪ੍ਰਚਾਰ ਵੀ ਜ਼ਿਆਦਾ ਹੋਇਆ ਹੈ, ਇੱਕ ਤਰ੍ਹਾਂ ਦੀ ਪੰਜਾਬ ਨਾਲ ਕੋਈ ਸਾਜ਼ਿਸ਼ ਵੀ ਹੋ ਰਹੀ ਹੈ ਲੱਗਦਾ ਹੈ। ਤਾਂ ਇਸ ਤਰ੍ਹਾਂ ਨਹੀਂ ਹੈਗਾ, ਕੈਨੇਡਾ ਵਰਗੇ ਮੁਲਕਾਂ 'ਚ, ਅਮਰੀਕਾ ਵਰਗੇ ਮੁਲਕਾਂ 'ਚ ਪੂਰਾ ਪੂਰਾ ਇਲਾਕਾ, ਪੂਰੀ ਪੂਰੀ ਸਟਰੀਟ ਅਮਲੀਆਂ ਦੀ ਤੁਸੀਂ ਦੇਖ ਸਕਦੇ ਹੋ, ਤੁਸੀਂ ਤੇ ਇੱਥੇ ਰਹਿੰਦੇ ਹੋ ਹਨਾ।
ਤਾਂ ਇਹ ਇੱਕ ਜਿਹੜਾ ਹੈਗਾ ਨਾ, ਸਾਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦੀ ਫਰਸਟ੍ਰੇਸ਼ਨ ਵਾਲੇ ਲੋਕ ਮਿਲਦੇ ਆ, ਜਿਹੜੇ ਨਸ਼ੇ ਨਾਲ ਵੀ ਜੁੜਦੇ ਆ, ਉਹਨਾਂ ਦੇ ਵਿੱਚ ਹੀ ਉਹ ਲੋਕ ਵੀ ਨਾਲ ਹੀ ਹੁੰਦੇ ਆ ਜਿਹੜੇ ਬੜੇ ਮਿਹਨਤੀ ਹੁੰਦੇ ਆ, ਜਿਹੜੇ ਇੱਕ ਏਮ ਲੈ ਕੇ ਚੱਲਦੇ ਆ ਤੇ ਉਹਨਾਂ ਨੂੰ ਆਪਦੇ ਦੇਸ਼ ਨਾਲ, ਆਪਦੀ ਕੌਮ ਨਾਲ, ਆਪਦੀ ਭਾਸ਼ਾ ਨਾਲ, ਜੇ ਕਹਿ ਲਈਏ ਪੂਰੀ ਦੁਨੀਆ ਨਾਲ ਹੀ ਪਿਆਰ ਹੁੰਦਾ। ਉਹ ਲੋਕ ਨੇ ਉਹ IPS IAS ਬਣਨ ਲਈ, ਜਿਨ੍ਹਾਂ ਦਾ ਨਿਸ਼ਾਨਾ ਬੜਾ ਸੋਹਣਾ ਹੈ, ਬੜਾ ਕਲੀਅਰ ਹੈ, ਬੜਾ ਮਾਨਵਤਾਵਾਦੀ ਹੈ।
ਅਸੀਂ ਇਸ ਵੇਲੇ ਨਵਪ੍ਰੀਤ ਜੀ ਨਾਲ ਗੱਲਬਾਤ ਕਰ ਰਹੇ, ਜੋ ਫਰੀਦਕੋਟ ਤੋਂ ਸਾਡੀ ਲਾਈਨ ਤੇ ਨੇ, ਪ੍ਰੋਫੈਸਰ ਨੇ। ਅੱਛਾ, ਮੈਂ ਇਹ ਜੇ ਗੱਲ ਕਰਾਂ ਤੁਹਾਡੇ ਨਾਲ ਕਿ IAS, IPS, PCS ਅਤੇ PPS ਬਣ ਕੇ ਮੁੰਡੇ ਕੁੜੀਆਂ ਪੰਜਾਬ ਦੇ ਰੰਗਲੇ ਹੋਣ ਦਾ ਸਬੂਤ ਦੇ ਰਹੇ ਨੇ, ਨੋ ਡਾਊਟ। ਕੀ ਬੱਚੇ ਆਪਣੇ ਮੁਲਕ ਵਿੱਚ ਰਹਿ ਕੇ ਪੜ੍ਹਨ ਤੇ ਤਰੱਕੀ ਕਰਨ, ਕੀ ਕਹੋਗੇ ਇਹਨਾਂ ਆਉਣ ਵਾਲੀ ਨਵੀਂ ਪੀੜ੍ਹੀ ਦੇ, ਨੌਜਵਾਨ ਪੀੜ੍ਹੀ ਦੇ ਪਰਿਵਾਰਾਂ ਨੂੰ ਅਤੇ ਬੱਚਿਆਂ ਨੂੰ?
ਦੇਖੋ, ਬਸ ਮੈਂ ਦੋ ਗੱਲਾਂ ਹੀ ਕਹੂੰਗਾ ਕਿ ਜੇ ਤੁਸੀਂ ਬਹੁਤ ਜ਼ਿਆਦਾ ਬੁੱਧੀਵਾਨ ਬਣੋਗੇ, ਬੜੇ ਸਕਿਲਡ ਬਣੋਗੇ, ਤਾਂ ਉਹ ਗਲੋਬਲਾਈਜੇਸ਼ਨ ਦਾ ਯੁੱਗ ਹੈ, ਪੂਰੇ ਗਲੋਬ ਦੇ ਵਿੱਚ ਤੁਹਾਡੇ ਲਈ ਮੌਕੇ ਹੈ। ਪਰ ਪੁੱਠੇ ਸਿੱਧੇ ਤਰੀਕੇ ਨਾਲ ਤੁਸੀਂ ਆਪਦਾ ਦੇਸ਼ ਛੱਡ ਕੇ ਨਾ ਭੱਜੋ, ਤੁਸੀਂ ਭਗੌੜੇ ਨਾ ਬਣੋ, ਤੁਸੀਂ ਦੁਨੀਆ ਦੇ ਵਿੱਚ ਆਪਦੀ ਬੁੱਧੀ ਦਾ ਜਲਵਾ ਦਿਖਾਓ। ਜੇ ਤੁਹਾਡੇ ਕੋਲੇ ਕੁਛ ਹੈਗਾ ਤਾਂ ਉਹ ਤਾਂ ਹੀ ਦਿਖਾ ਸਕਦੇ ਆ ਜੇ ਇੱਥੇ ਬੜੇ ਅੱਛੇ ਤਰੀਕੇ ਨਾਲ ਸਕਿੱਲ ਡਿਵੈਲਪ ਕਰੋਗੇ, ਬੜੇ ਅੱਛੇ ਪ੍ਰੋਫੈਸ਼ਨਲ ਪੜ੍ਹਾਈ ਕਰੋਗੇ। ਤਾਂ ਇੱਕ ਜਿਵੇਂ ਕਹਿੰਦੇ ਨਾ ਕਿ ਜੁਰਤ ਨਾਲ, ਗਟਸ ਨਾਲ ਦੁਨੀਆ ਨੂੰ ਦਿਖਾਓ ਕਿ ਅਸੀਂ ਪੰਜਾਬੀ ਹਾਂ, ਭਗੌੜੇ ਬਣ ਕੇ ਨਹੀਂ। ਭਗੌੜੇ ਬਣ ਕੇ ਸਾਡੀ ਜਿਹੜੀ ਹੈਗੀ ਹੈ ਬੇਇੱਜ਼ਤੀ ਹੋਊਗੀ, ਸਾਡਾ ਜਲੂਸ ਨਿਕਲੂਗਾ। ਸਾਨੂੰ ਪੰਜਾਬੀਆਂ ਵਾਂਗੂ ਕੰਮ ਕਰਨਾ ਚਾਹੀਦਾ ਜਿਵੇਂ ਪੰਜਾਬੀ ਜਾਣੇ ਜਾਂਦੇ ਸੀਗੇ ਕਿਸੇ ਸਮੇਂ।
ਪ੍ਰੋਫੈਸਰ ਸਾਹਿਬ, ਇੱਕ ਲਾਈਨ ਦੇ ਵਿੱਚ ਮੈਂ ਗੱਲ ਖਤਮ ਕਰਾਂਗਾ, ਆਪ ਜੀ ਅੱਗੇ ਲਾਵਾਂਗਾ। ਪਛੜ ਕੇ ਕੀਤੇ ਗਏ ਕੰਮ ਅਕਸਰ ਅਧੂਰੇ ਹੀ ਰਹਿੰਦੇ ਨੇ ਤੇ ਅਧੂਰੇ ਹੀ ਰਹਿਣਗੇ। ਕੀ ਖਿਆਲ ਤੁਹਾਡਾ ਆਖਰ ਦੇ ਵਿੱਚ ਮੈਂ ਜਾਣਨਾ ਚਾਹਾਂਗਾ।
ਮੈਂ ਦੁਬਾਰਾ ਸੁਣਨਾ ਚਾਹੂੰਗਾ ਜੀ ਸਵਾਲ।
ਮੈਂ ਕਿਹਾ ਜੀ, ਪਛੜ ਕੇ ਕੀਤੇ ਗਏ ਕੰਮ ਅਕਸਰ ਅਧੂਰੇ ਹੀ ਰਹਿੰਦੇ ਨੇ ਤਾਂ ਰਹਿੰਦੇ ਰਹਿਣਗੇ। ਜਦੋਂ ਕਿਸੇ ਕੰਮ ਤੋਂ ਅਸੀਂ ਪਛੜ ਜਾਂਦੇ ਹਾਂ, ਕਿਸੇ ਕੰਮ ਤੋਂ ਲੇਟ ਹੋ ਜਾਂਦੇ ਹਾਂ, ਤਾਂ ਉਹ ਜਿਹੜਾ ਗੈਪ ਪੈ ਗਿਆ ਉਸ ਨੂੰ ਪੂਰਾ ਕਰਨਾ ਬੜਾ ਮੁਸ਼ਕਲ ਹੋ ਜਾਊਗਾ।
ਜੀ ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ, ਸਮਝ ਗਿਆ ਗੱਲ ਤੁਹਾਡੀ। ਬਿਲਕੁਲ, ਸਾਨੂੰ ਇਹ ਸੋਚਣਾ ਚਾਹੀਦਾ ਕਿ ਸਾਨੂੰ ਦੁਨੀਆ ਦੇ ਨਾਲ ਤਾਲ ਦੇ ਨਾਲ ਤਾਲ ਮਿਲਾ ਕੇ ਚੱਲਣਾ ਪਊਗਾ। ਇਹ ਨਾ ਹੋਵੇ ਜਿਵੇਂ ਤੁਸੀਂ ਕਿਹਾ, ਬੜੀ ਸੋਹਣੀ ਗੱਲ ਕਹੀ ਹੈ ਕਿ ਅਸੀਂ ਪਛੜ ਜਾਈਏ ਤੇ ਫਿਰ ਸਾਨੂੰ ਜਿਹੜਾ ਹੈਗਾ ਬਰਾਬਰ ਆਉਣਾ ਔਖਾ ਹੋ ਜਾਏ। ਬੜੀ ਸੋਹਣੀ ਗੱਲ ਹੈ ਇਹ। ਸਾਨੂੰ ਸਮਝਣਾ ਪਊਗਾ ਕਿ ਦੁਨੀਆ ਕਿੱਧਰ ਨੂੰ ਜਾ ਰਹੀ ਹੈ। ਨਾ ਹੋਵੇ ਅਸੀਂ 15ਵੀਂ ਸਦੀ 'ਚ ਤੁਰੇ ਫਿਰੀਏ ਤੇ ਦੁਨੀਆ ਜਿਹੜੀ ਹੈਗੀ ਹੈ 22ਵੀਂ ਸਦੀ 'ਚ ਪ੍ਰਵੇਸ਼ ਕਰ ਜੇ, ਤੇ ਇਹ ਸੋਚਣਾ ਪੈਣਾ।
ਤੇ ਸਿਆਣਿਆਂ ਨੇ ਸੱਚ ਕਿਹਾ, ਕਹਿੰਦੇ ਨੇ ਕਿ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਦੇਸ਼ ਦੇ ਸਰਮਾਏ ਦੀ ਡੋਰ ਹੁੰਦੀ ਹੈ, ਉਹਨਾਂ ਦੀ ਹਕੂਮਤ ਦੇ ਹੀ ਪਤੰਗ ਕਹਿੰਦੇ ਆ ਉੱਡਦੇ ਨੇ। ਬੜੀ ਮਿਹਰਬਾਨੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਸਾਡੀ ਨਵੀਂ ਪੀੜ੍ਹੀ ਵਾਸਤੇ ਇੱਕ ਚੰਗਾ ਸਾਬਤ ਹੋਵੇਗਾ।
ਬੜਾ ਚੰਗਾ ਲੱਗਿਆ।
ਤਦੇ ਹੋਵੇਗਾ ਜੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਪ੍ਰੋਫੈਸਰ ਇੱਕ ਚੰਗੀ ਸੋਚ ਰੱਖ ਕੇ ਬੱਚਿਆਂ ਨੂੰ ਪੜ੍ਹਾਉਣਗੇ, ਬੱਚਿਆਂ ਨੂੰ ਐਜੂਕੇਸ਼ਨ ਦੇ ਵੱਲ ਇੱਕ ਚੰਗੀ ਸੋਚ ਰੱਖਦੇ ਹੋਏ ਚਾਰ ਦੀਵਾਰੀ ਵਿੱਚ ਬੱਚਿਆਂ ਦਾ ਜਾਣਾ ਜ਼ਰੂਰੀ ਨਹੀਂ ਹੈ ਕਿ ਇਹ ਤੁਸੀਂ ਹਾਈ ਮਾਰਕਸ ਲੈਣਾ ਹੈ, ਪਰ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਇਹ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਮਿਹਰਬਾਨੀ ਨਵਦੀਪ ਜੀ, ਸ਼ੁਕਰੀਆ।